ਰਹੇ ਹਾਂ ਤੇ ਉਹਨਾਂ ਲੋ- ਉਹਨਾਂ ਮਰੀਜ਼ਾਂ ਦੀਆਂ, ਉਹਦੇ ਪਰਿਵਾਰਾਂ ਦੀਆਂ, ਉਹਦੇ ਰਿਸ਼ਤੇਦਾਰਾਂ, ਦੋਸਤਾਂ ਦੀਆਂ, ਔਰ ਸਾਰੇ ਜਿਹੜੇ ਇੱਕ ਮਤਲਬ ਚੰਗੀ ਸੋਚ ਵਾਲੇ ਬੰਦੇ ਨੂੰ ਦੇਖਦੇ ਆ, ਉਹ ਤੁਹਾਡੇ ਲਈ ਦੁਆਵਾਂ ਜ਼ਰੂਰ ਕਰਦੇ ਹਨ ਜੀ।
ਸ਼ੁਕਰ ਸ਼ੁਕਰ
ਤੇ ਸਾਨੂੰ ਬਹੁਤ ਚੰਗਾ ਲੱਗ ਰਿਹਾ ਕਿ ਮਤਲਬ ਇਕੱਲੀ ਪੋਡਕਾਸਟ ਨਹੀਂ, ਇੱਕ ਤੁਸੀਂ ਵੀ ਐਜ਼ ਏ ਹਿਊਮਨ ਬੀਇੰਗ ਜਿਹੜਾ ਕੰਮ ਕਰ ਰਹੇ ਹੋ, ਅਸੀਂ ਦੁਆ ਕਰਦੇ ਹਾਂ ਅਨਮੋਲ ਜੀ ਕਿ ਪ੍ਰਮਾਤਮਾ ਤੁਹਾਨੂੰ ਇਹ ਹੋਰ ਬੁਲੰਦੀਆਂ ਤੇ ਲੈ ਕੇ ਜਾਵੇ। ਜਿਹੜਾ ਹੁਣ ਤੁਸੀਂ ਦੱਸ ਰਹੇ ਸੀ ਕਿ ਹਸਪੀਟਲ ਸ਼ੁਰੂ ਕਰਨ ਲੱਗੇ ਆ, ਇਹ ਬੜਾ ਵੱਡਾ ਮੁਬਾਰਕ ਕਦਮ ਆ।
ਜੀ ਜੀ, thank you,
ਅਸੀਂ ਪ੍ਰਮਾਤਮਾ ਦਾ ਅਰਦਾਸ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ ਵੀ ਇਹ ਜਿਹੜੀ ਵਿਧਾ ਬਣ ਰਹੀ ਆ ਔਰ ਐਨ ਆਰ ਆਈ ਭੈਣਾਂ ਭਰਾਵਾਂ ਦੇ ਸਿਰ ਤੇ ਸਾਰਾ ਬਣ ਰਿਹਾ, ਸਾਰੇ ਡੋਨਰਸ ਜਿਹੜੇ ਹੈਗੇ ਆ, ਤੇ ਉਹਨਾਂ ਸਾਰਿਆਂ ਲਈ ਦੁਆਵਾਂ ਕਰਦੇ ਹਾਂ, ਸਭ ਨੂੰ ਸਤਿਕਾਰ ਪੇਸ਼ ਕਰਦੇ ਹਾਂ ਅਸੀਂ।
thank you, thank you. ਵੈਸੇ ਪੋਡਕਾਸਟ ਦਾ ਮਤਲਬ ਹੁੰਦਾ ਹੈ ਕਿ ਤੁਹਾਡੇ ਗੈਸਟ ਆਣਗੇ, ਤੁਸੀਂ ਉਹਨਾਂ ਨੂੰ ਸੁਣੋਗੇ ਤੇ ਆਡੀਅੰਸ ਉਹਨਾਂ ਨੂੰ ਸੁਣੇਗੀ, ਪਰ ਮੇਰੇ ਆਪ ਦੇ ਦਿਲ ਵਿੱਚ ਹੀ ਤੁਹਾਡੇ ਲਈ ਇੰਨਾ ਕੁਝ ਹੈ ਕਿ ਮੈਂ ਆਪ ਵੀ ਬੋਲਣਾ ਚਾਹੁੰਦਾ। ਤੇ ਤੁਸੀਂ ਵੀ ਭਾਜੀ ਇੱਕ NGO ਚਲਾ ਰਹੇ ਹੋ ਇੰਨੇ ਸਾਲਾਂ ਤੋਂ, ਅਗਰ ਤੁਹਾਨੂੰ ਨਹੀਂ ਪਤਾ, ਤੁਸੀਂ ਟੁੱਟ ਟੁੱਟੇ ਦਿਲਾਂ ਦੇ ਜਿਹੜੇ ਮਲਹਮ ਬਣ ਕੇ ਜਵਾਨ ਪੀੜ੍ਹੀ ਦਾ ਹੁਣ ਤੱਕ ਭਲਾ ਕਰ ਰਹੇ ਹੋ।
ਨਹੀਂ ਚਲੋ, ਮੈਂ ਤਾਂ ਸਰ ਮੈਂ ਅਨਮੋਲ ਜੀ ਇਹੀ ਸੋਚਦਾ ਹੁੰਦਾ, ਮੈਂ ਕਈ ਵਾਰ ਕਿ ਐਸੇ ਸੱਜਣ ਮਿਲ